ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੇਜਰ ਸਿੰਘ ਹੈ ਜੀ, ਸਾਬਕਾ ਸਰਪੰਚ ਗ੍ਰਾਮ ਪੰਚਾਇਤ ਮਕੌੜ ਸਾਹਿਬ ਤੋਂ ਜੀ।
ਜਿਹੜੀ ਬਲਾਕ ਸੰਮਤੀ ਦੀ ਚੋਣ ਲੜ ਰਹੇ ਹੋ, ਕਿਹੜੇ ਕਿਹੜੇ ਪਿੰਡਾਂ ਤੁਸੀਂ ਲੜ ਰਹੇ ਹੋ?
ਮੈਂ ਦੋ ਪਿੰਡਾਂ ਤੋਂ ਚੋਣ ਲੜ ਰਿਹਾ। ਜਿਹੜਾ ਸਾਡਾ ਬਲਾਕ ਸੰਮਤੀ ਮੈਂਬਰ ਦੀ ਚੋਣ ਆ, ਉਹ ਦੋ ਪਿੰਡਾਂ ਦੀ ਹੈ, ਫੂਲਦ ਤੇ ਮਕੌੜ ਸਾਹਿਬ ਦੀ।
ਕਿਹੜੀ ਪਾਰਟੀ?
ਕਾਂਗਰਸ ਵੱਲੋਂ ਚੋਣ ਲੜ ਰਿਹਾ। ਮੈਨੂੰ ਕਾਂਗਰਸ ਵੱਲੋਂ ਟਿਕਟ ਦਿੱਤੀ ਗਈ ਸੀ, ਜਿਹਦੇ ਵੱਲੋਂ ਮੈਂ ਚੋਣ ਲੜ ਰਿਹਾ, ਜਿਹਦਾ ਚੋਣ ਨਿਸ਼ਾਨ ਹੈ ਪੰਜਾ। ਤੇ ਮੈਂ ਦੋਵੇਂ ਪਿੰਡਾਂ ਦੇ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ। ਮੈਂ ਪਹਿਲਾਂ ਐਕਸ ਸਰਪੰਚ ਰਹਿ ਚੁੱਕਾ ਮਕੌੜ ਸਾਹਿਬ ਤੋਂ। ਮੈਂ ਵਧੀਆ ਪੰਜਾਬ ਪਿੰਡ ਦੇ ਵਿੱਚ ਵਧੀਆ ਕੰਮ ਕੀਤੇ ਨੇ, ਮੇਰੇ ਸ਼ਲਾਘਾਯੋਗ ਵੀ ਹੋਏ ਨੇ ਬਹੁਤ ਸਾਰੇ ਕੰਮ। ਪਰ ਮੈਂ ਹੁਣ ਦੋ ਪਿੰਡਾਂ ਤੋਂ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਿਹਾ ਤੇ ਮੈਂ ਵੋਟਰਾਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਬਲਾਕ ਸੰਮਤੀ ਦੇ ਮੈਂਬਰ ਮਨੇਜਰ ਸਿੰਘ ਨੂੰ, ਮੈਨੂੰ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਜਿਤਾਓ ਤੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤਨ ਮਨ ਧਨ ਲਾ ਕੇ ਹਾਜ਼ਰ ਹਾਂ।
ਤੁਹਾਡੇ ਵਿਰੋਧ ਦੇ ਵਿੱਚੋਂ ਮੌਜੂਦਾ ਸਰਕਾਰ ਦੇ ਕੈਂਡੀਡੇਟ ਵੀ ਖੜੇ ਨੇ ਤੇ ਹੋਰ ਪਾਰਟੀਆਂ ਦੇ ਕੈਂਡੀਡੇਟ ਵੀ ਨੇ, ਉਹਨਾਂ ਨੂੰ ਆਪਣੇ ਮੁਕਾਬਲੇ 'ਚ ਕਿਵੇਂ ਦੇਖਦੇ ਹੋ?
ਹਾਂਜੀ। ਜੀ, ਖੜੇ। ਦੇਖੋ ਜੀ, ਹਰੇਕ ਬੰਦਾ ਆਪਣੇ ਆਪ ਨੂੰ ਇਹ ਨਹੀਂ ਕਹਿੰਦਾ ਹੁੰਦਾ ਵੀ ਮੈਂ ਵੀ ਹਾਰ ਗਿਆ। ਹਰੇਕ ਬੰਦਾ ਜਿੱਤ ਕੇ ਖੜਾ ਹੁੰਦਾ। ਮੈਂ ਤਾਂ ਕਹਿੰਦਾ ਵੀ ਮੈਂ ਤਾਂ ਪੂਰਾ ਫੁੱਲ, ਬਾਬੇ ਦੀ ਕਿਰਪਾ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਹਦੀ ਦੇਖ ਰੇਖ ਅਸੀਂ ਚੱਲ ਰਹੇ ਹਾਂ। ਮਾੜਾ ਕੋਈ ਨਹੀਂ ਹੁੰਦਾ ਜੀ, ਆਪਣੀ ਜਗ੍ਹਾ ਵਧੀਆ ਹੈ, ਚਲੋ ਉਹਨਾਂ ਦਾ ਆਪਦਾ ਹੋਲਡ ਹੈ, ਪਰ ਮੈਨੂੰ ਲੱਗਦਾ ਮੇਰਾ ਜ਼ਿਆਦਾ ਹੈ।
ਤੇ ਜਿਹੜੇ ਮੌਜੂਦਾ ਸਰਕਾਰ ਦੇ ਕੈਂਡੀਡੇਟ ਨੇ, ਉਹ ਸਰਕਾਰ ਦੇ ਕੰਮਾਂ ਨੂੰ ਗਿਣਾ ਕੇ ਵੋਟ ਮੰਗ ਰਹੇ ਨੇ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ। ਦੇਖੋ ਜੀ, ਮੰਗ ਰਹੇ ਨੇ, ਪਰ ਜਿਹੜਾ ਬੰਦਾ ਸਾਡੇ ਚੋਂ ਹੁਣ ਆਮ ਆਦਮੀ ਪਾਰਟੀ ਦਾ ਖੜਾ ਹੈ, ਉਹਦਾ ਵੀ ਹੋਲਡ ਹੋਣਾ ਚਾਹੀਦਾ। ਬੰਦੇ ਦਾ ਚਿਹਰਾ ਦੇਖ ਕੇ ਵੋਟ ਪੈਂਦੀ ਹੈ ਜੀ, ਕੰਮਾਂ ਨੂੰ ਤਾਂ ਘੱਟ ਪੈਂਦੀ ਹੈ ਜੀ ਹੁਣ।
ਕਾਂਗਰਸ ਸਰਕਾਰ ਵੇਲੇ ਕਿਹੋ ਜਿਹੇ ਕੰਮ ਹੋਏ ਨੇ?
ਕਾਂਗਰਸ ਸਰਕਾਰ ਵੱਲੋਂ ਜਦੋਂ ਚੰਨੀ ਦੀ ਸਰਕਾਰ ਰਹੀ ਹੈ, ਪਿਛਲੇ ਲਾਸਟ 'ਚ ਆ ਕੇ ਬਹੁਤ ਵਧੀਆ ਕੰਮ ਹੋਏ ਨੇ, ਬਹੁਤ ਵਧੀਆ ਕੰਮ ਕੀਤੇ ਨੇ ਸਰਕਾਰ ਨੇ। ਐਸਸੀ ਵਰਗ ਦਾ ਸਾਡਾ ਭਾਈਚਾਰੇ ਚੋਂ ਸਾਡੀ ਵੀ ਸੀਟ ਐਸਸੀ ਹੈ ਤੇ ਅਸੀਂ ਉਸ ਨੂੰ ਦੇਖਦੇ ਹੋਏ ਵਧੀਆ ਕਰਾਂਗੇ ਕੰਮ।
ਲੋਕਾਂ ਕਰੋਗੇ ਜਿਹੜੇ
ਲੋਕਾਂ ਨੂੰ ਅਪੀਲ ਕਰਾਂਗਾ ਵੀ ਵੱਧ ਤੋਂ ਵੱਧ ਮੈਨੂੰ ਆਉਣ ਵਾਲੀ 14 ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।